ਹੱਡ ਚੀਰਵੀਂ ਠੰਡ, ਤਾਪਮਾਨ -23 ਡਿਗਰੀ, ਹਰ ਪਾਸੇ ਬਰਫ਼, ਸੜਕਾਂ ਜੰਮੀਆਂ ਹੋਈਆਂ, ਗੱਡੀਆਂ ਫਿਸਲ ਰਹੀਆਂ ਸਨ। ਜਿੱਥੇ ਸਾਹ ਲੈਣਾ ਵੀ ਔਖਾ ਸੀ, ਉੱਥੇ ਇੱਕ ਗਰਭਵਤੀ ਔਰਤ ਲਈ ਮੌਤ ਅਤੇ ਜ਼ਿੰਦਗੀ ਦੀ ਲੜਾਈ ਚੱਲ ਰਹੀ ਸੀ। ਪਰ ਕਹਿੰਦੇ ਨੇ ਕਿ ਜਦੋਂ ਸਾਰੇ ਰਾਹ ਬੰਦ ਹੋ ਜਾਣ ਤਾਂ ਰੱਬ ਕਿਸੇ ਨਾ ਕਿਸੇ ਨੂੰ ਫਰਿਸ਼ਤਾ ਬਣਾ ਕੇ ਜ਼ਰੂਰ ਭੇਜਦਾ ਹੈ। ਇਸ ਖਤਰਨਾਕ ਠੰਡ ਵਿੱਚ ਇੱਕ ਔਰਤ ਦਰਦ ਨਾਲ ਤੜਫ ਰਹੀ ਸੀ। ਰਾਤ ਦਾ ਵੇਲਾ ਸੀ, ਹਸਪਤਾਲ ਅਜੇ ਦੂਰ ਸੀ, ਪਰ ਬੱਚੇ ਦੇ ਜਨਮ ਦਾ ਸਮਾਂ ਆ ਚੁੱਕਾ ਸੀ ਅਤੇ ਉਸ ਦਾ ਪਤੀ ਘਬਰਾਇਆ ਹੋਇਆ ਹੈ। ਐਂਬੂਲੈਂਸ ਨੂੰ ਕਾਲ ਕੀਤੀ ਜਾਂਦੀ ਹੈ, ਪਰ ਜਵਾਬ ਮਿਲਦਾ ਹੈ ਕਿ ਪਹੁੰਚਣ ਵਿੱਚ ਸਮਾਂ ਲੱਗ ਸਕਦਾ ਹੈ। ਉਸ ਸਮੇਂ ਕੋਈ ਡਾਕਟਰ ਨਹੀਂ, ਕੋਈ ਹਸਪਤਾਲ ਨਹੀਂ, ਸਿਰਫ ਇੱਕ ਆਮ ਟੈਕਸੀ ਅਤੇ ਉਸ ਨੂੰ ਚਲਾ ਰਿਹਾ ਇੱਕ ਸਿੱਖ ਡਰਾਈਵਰ। ਇਹ ਕੋਈ ਫਿਲਮ ਦੀ ਕਹਾਣੀ ਨਹੀਂ, ਇਹ ਹੈ ਅਸਲੀ ਜ਼ਿੰਦਗੀ ਦੀ ਉਹ ਘਟਨਾ ਜਿਸ ਨੇ ਇਨਸਾਨੀਅਤ 'ਤੇ ਭਰੋਸਾ ਹੋਰ ਮਜ਼ਬੂਤ ਕਰ ਦਿੱਤਾ। ਇਹ ਘਟਨਾ ਕੈਨੇਡਾ ਵਿੱਚ ਵਾਪਰੀ, ਜਿੱਥੇ ਸਰਦੀਆਂ ਦੌਰਾਨ ਤਾਪਮਾਨ ਅਕਸਰ -20 ਤੋਂ -30 ਡਿਗਰੀ ਤੱਕ ਚਲਾ ਜਾਂਦਾ ਹੈ। ਉਸ ਦਿਨ ਭਾਰੀ ਬਰਫ਼ਬਾਰੀ ਕਾਰਨ ਸੜਕਾਂ ਸਲਿੱਪਰੀ ਸਨ, ਟ੍ਰੈਫਿਕ ਰੁਕਿਆ ਹੋਇਆ ਸੀ ਅਤੇ ਐਮਰਜੈਂਸੀ ਸੇਵਾਵਾਂ ਵੀ ਦੇਰ ਨਾਲ ਪਹੁੰਚ ਰਹੀਆਂ ਸਨ। ਉਸੇ ਸਮੇਂ ਇੱਕ ਪਰਿਵਾਰ ਨੇ ਟੈਕਸੀ ਬੁਲਾਈ। ਉਹਨਾਂ ਦਾ ਮਕਸਦ ਸੀ ਜਲਦੀ ਤੋਂ ਜਲਦੀ ਹਸਪਤਾਲ ਪਹੁੰਚਣਾ, ਪਰ ਕਿਸੇ ਨੂੰ ਇਹ ਅਹਿਸਾਸ ਨਹੀਂ ਸੀ ਕਿ ਇਹ ਸਫ਼ਰ ਇਤਿਹਾਸ ਬਣਨ ਜਾ ਰਿਹਾ ਹੈ। ਇੱਕ ਟੈਕਸੀ ਆਉਂਦੀ ਹੈ। ਟੈਕਸੀ ਚਲਾ ਰਿਹਾ ਸੀ ਹਰਦੀਪ ਸਿੰਘ। ਕੌਣ ਸੀ ਉਹ? ਇੱਕ ਆਮ ਸਿੱਖ ਪ੍ਰਵਾਸੀ ਜੋ ਰੋਜ਼ ਦੀ ਤਰ੍ਹਾਂ ਆਪਣੀ ਡਿਊਟੀ ਨਿਭਾ ਰਿਹਾ ਸੀ। ਜੋ ਸਫ਼ਰ ਇੱਕ ਆਮ ਲੇਟ ਨਾਈਟ ਹਸਪਤਾਲ ਰਨ ਵਜੋਂ ਸ਼ੁਰੂ ਹੋਇਆ ਸੀ, ਉਹ ਕੈਲਗਰੀ ਦੇ ਟੈਕਸੀ ਡਰਾਈਵਰ ਹਰਦੀਪ ਸਿੰਘ ਤੂਰ ਲਈ ਇੱਕ ਜ਼ਿੰਦਗੀ ਬਦਲਣ ਵਾਲਾ ਪਲ ਬਣ ਗਿਆ। ਕੜਾਕੇ ਦੀ ਸਰਦੀ ਦੇ ਵਿਚਕਾਰ ਹਰਦੀਪ ਸਿੰਘ ਤੂਰ ਨੇ ਆਪਣੀ ਟੈਕਸੀ ਦੀ ਪਿਛਲੀ ਸੀਟ 'ਤੇ ਇੱਕ ਨੰਨੀ ਬੱਚੀ ਦੇ ਜਨਮ ਵਿੱਚ ਮਦਦ ਕੀਤੀ। ਸ਼ਨੀਵਾਰ ਰਾਤ ਨੂੰ ਉਸ ਨੂੰ ਇੱਕ ਤੁਰੰਤ ਡਿਸਪੈਚ ਕਾਲ ਮਿਲੀ। ਇਹੋ ਜਿਹੀਆਂ ਕਾਲਾਂ ਟੈਕਸੀ ਡਰਾਈਵਰਾਂ ਨੂੰ ਅਕਸਰ ਐਮਰਜੈਂਸੀ ਹਾਲਾਤਾਂ ਵਿੱਚ ਮਿਲਦੀਆਂ ਹਨ। ਤੂਰ ਨੂੰ ਲੱਗਿਆ ਕਿ ਇਹ ਇੱਕ ਆਮ ਹਸਪਤਾਲ ਤੱਕ ਜਲਦੀ ਪਹੁੰਚਣ ਵਾਲਾ ਸਫ਼ਰ ਹੋਵੇਗਾ, ਪਰ ਜਦੋਂ ਉਹ ਮੌਕੇ 'ਤੇ ਪਹੁੰਚਿਆ ਤਾਂ ਉਹ ਹੈਰਾਨ ਰਹਿ ਗਿਆ। ਉਸ ਨੇ ਦੇਖਿਆ ਕਿ ਇੱਕ ਗੰਭੀਰ ਤੌਰ 'ਤੇ ਗਰਭਵਤੀ ਔਰਤ ਆਪਣੇ ਸਾਥੀ ਦੇ ਸਹਾਰੇ ਬਾਹਰ ਆ ਰਹੀ ਸੀ ਅਤੇ ਉਸ ਨੂੰ ਬਹੁਤ ਤੇਜ਼ ਦਰਦ ਸੀ। ਹਰਦੀਪ ਸਿੰਘ ਤੂਰ ਨੇ ਦੱਸਿਆ, ਜਦੋਂ ਮੈਂ ਉਹਨਾਂ ਨੂੰ ਬਾਹਰ ਆਉਂਦੇ ਦੇਖਿਆ ਤਾਂ ਮੈਂ ਹੈਰਾਨ ਰਹਿ ਗਿਆ। ਔਰਤ ਗਰਭਵਤੀ ਸੀ, ਇੱਕ ਆਦਮੀ ਉਸ ਨੂੰ ਸਹਾਰਾ ਦੇ ਰਿਹਾ ਸੀ ਅਤੇ ਉਹ ਬਹੁਤ ਦਰਦ ਵਿੱਚ ਸੀ। ਜਿਵੇਂ ਹੀ ਉਸਨੇ ਜਦੋਂ ਪੈਸੇਂਜਰ ਨੂੰ ਪਿਕ ਕੀਤਾ, ਤਾਂ ਉਸ ਨੂੰ ਅਹਿਸਾਸ ਹੋਇਆ, ਔਰਤ ਨੂੰ ਸੀਵੀਅਰ ਲੇਬਰ ਪੇਨ ਸੀ, ਬੱਚਾ ਕਿਸੇ ਵੀ ਸਮੇਂ ਜਨਮ ਲੈ ਸਕਦਾ ਸੀ। ਐਂਬੂਲੈਂਸ ਨੂੰ ਕਾਲ ਕੀਤੀ ਗਈ, ਪਰ ਰਿਪਲਾਈ ਮਿਲਿਆ ਕਿ ਕਾਫੀ ਮੌਸਮ ਖਰਾਬ ਹੋਣ ਕਾਰਨ ਡਿਲੇ ਹੋ ਸਕਦੀ ਹੈ। ਉਹ ਪਲ ਬਹੁਤ ਹੀ ਨਾਜ਼ੁਕ ਸੀ, ਜਿੱਥੇ ਹਰ ਸੈਕਿੰਡ ਦੀ ਕੀਮਤ ਇੱਕ ਜ਼ਿੰਦਗੀ ਦੇ ਬਰਾਬਰ ਸੀ। ਇਹ ਫੈਸਲੇ ਦਾ ਪਲ ਸੀ। ਅਕਸਰ ਅਜਿਹੇ ਸਮੇਂ ਵਿੱਚ ਲੋਕ ਘਬਰਾ ਜਾਂਦੇ ਹਨ, ਪਰ ਹਰਦੀਪ ਸਿੰਘ ਨੇ ਕੀ ਕੀਤਾ? ਹਰਦੀਪ ਸਿੰਘ ਨੇ ਆਪਣੇ ਆਪ ਨੂੰ ਸੰਭਾਲਿਆ। ਉਸ ਨੇ ਟੈਕਸੀ ਸਾਈਡ 'ਤੇ ਰੋਕੀ, ਪਰਿਵਾਰ ਨੂੰ ਹੌਸਲਾ ਦਿੱਤਾ ਅਤੇ ਬਿਲਕੁਲ ਕਾਮ ਰਹਿੰਦੇ ਹੋਏ ਕਿਹਾ, "ਘਬਰਾਓ ਨਾ, ਵਾਹਿਗੁਰੂ ਸਭ ਠੀਕ ਕਰੇਗਾ।" ਉਸ ਕੋਲ ਨਾ ਕੋਈ ਮੈਡੀਕਲ ਟ੍ਰੇਨਿੰਗ ਸੀ, ਨਾ ਹੀ ਕੋਈ ਇਕਵਿਪਮੈਂਟ, ਪਰ ਉਸ ਕੋਲ ਸੀ ਹੌਸਲਾ, ਸਬਰ ਅਤੇ ਸੇਵਾ ਦੀ ਨੀਅਤ। ਆਪਣੇ ਆਪ ਨੂੰ ਕਾਮ ਰੱਖਿਆ। ਉਹਨਾਂ ਦੀ ਮੰਜ਼ਿਲ ਪੀਟਰ ਲੋਇਡ ਸੈਂਟਰ ਸੀ, ਜੋ ਲਗਭਗ ਅੱਧੇ ਘੰਟੇ ਦੀ ਡਰਾਈਵ 'ਤੇ ਸੀ। ਤੂਰ ਪੂਰੀ ਤਰ੍ਹਾਂ ਧਿਆਨ ਦੇ ਰਿਹਾ ਸੀ ਕਿ ਫਿਸਲਦੀਆਂ ਸੜਕਾਂ 'ਤੇ ਗੱਡੀ ਕਿਵੇਂ ਸੰਭਾਲੀ ਜਾਵੇ ਅਤੇ ਆਪਣੇ ਆਪ ਨੂੰ ਸ਼ਾਂਤ ਕਿਵੇਂ ਰੱਖਿਆ ਜਾਵੇ। ਪਰ ਹਸਪਤਾਲ ਤੋਂ ਸਿਰਫ ਕੁਝ ਬਲਾਕ ਪਹਿਲਾਂ, ਜਦੋਂ ਇਮਾਰਤ ਸਾਫ਼ ਦਿਖਾਈ ਦੇ ਰਹੀ ਸੀ, ਅਚਾਨਕ ਹਾਲਾਤਾਂ ਨੇ ਇੱਕ ਨਾਟਕੀ ਮੋੜ ਲੈ ਲਿਆ। ਉਸ ਨੇ ਪਰਿਵਾਰ ਨੂੰ ਹੌਸਲਾ ਦਿੱਤਾ, ਸਿਰਫ ਹੌਸਲਾ, ਸਬਰ ਅਤੇ ਨੀਅਤ। ਉਸਨੇ ਹਾਲਾਤ ਨੂੰ ਸਮਝ ਕੇ ਉਹ ਫੈਸਲਾ ਲਿਆ ਜੋ ਬਾਅਦ ਵਿੱਚ ਦੋ ਜ਼ਿੰਦਗੀਆਂ ਬਚਾਉਣ ਵਾਲਾ ਸਾਬਤ ਹੋਇਆ। ਹਰਦੀਪ ਸਿੰਘ ਤੂਰ ਨੇ ਦੱਸਿਆ, ਉਸ ਦਿਨ ਟੈਂਪਰੇਚਰ -23 ਡਿਗਰੀ ਸੀ, ਤੂਫਾਨ ਵੀ ਸੀ ਅਤੇ ਸੜਕਾਂ ਬਹੁਤ ਫਿਸਲੂ ਸਨ। ਮੇਰੀ ਪਹਿਲੀ ਤਰਜੀਹ ਇਹ ਸੀ ਕਿ ਉਹਨਾਂ ਨੂੰ ਸੁਰੱਖਿਅਤ ਅਤੇ ਜਲਦੀ ਹਸਪਤਾਲ ਪਹੁੰਚਾਇਆ ਜਾਵੇ। ਭਾਰੀ ਠੰਡ ਅਤੇ ਜੰਮੀ ਹੋਈ ਸੜਕਾਂ ਦੇ ਵਿਚਕਾਰ ਉਹ ਟੈਕਸੀ ਹੀ ਡਿਲੀਵਰੀ ਰੂਮ ਬਣ ਗਈ। ਉਸ ਟੈਕਸੀ ਦੇ ਅੰਦਰ ਹੀ ਬੱਚੇ ਨੇ ਜਨਮ ਲਿਆ। -23 ਡਿਗਰੀ ਦੀ ਉਸ ਕਾਲੀ ਰਾਤ ਵਿੱਚ ਇੱਕ ਕਿਲਕਾਰੀ ਗੂੰਜੀ, ਇੱਕ ਸਿਹਤਮੰਦ ਬੱਚੇ ਨੇ ਜਨਮ ਲਿਆ। ਹਰਦੀਪ ਸਿੰਘ ਨੇ ਪੂਰੀ ਸਾਵਧਾਨੀ ਨਾਲ ਮਾਂ ਦੀ ਮਦਦ ਕੀਤੀ, ਬੱਚੇ ਨੂੰ ਸੇਫ ਹੈਂਡਲ ਕੀਤਾ ਅਤੇ ਐਮਰਜੈਂਸੀ ਸੇਵਾਵਾਂ ਨਾਲ ਸੰਪਰਕ ਬਣਾਈ ਰੱਖਿਆ। ਕੁਝ ਸਮੇਂ ਬਾਅਦ ਜਦੋਂ ਐਂਬੂਲੈਂਸ ਪਹੁੰਚੀ ਤਾਂ ਡਾਕਟਰਾਂ ਨੇ ਪੁਸ਼ਟੀ ਕੀਤੀ ਕਿ ਮਾਂ ਅਤੇ ਬੱਚਾ ਦੋਵੇਂ ਪੂਰੀ ਤਰ੍ਹਾਂ ਸੁਰੱਖਿਅਤ ਹਨ। ਇਹ ਘਟਨਾ ਸਿਰਫ ਹਿੰਮਤ ਦੀ ਮਿਸਾਲ ਨਹੀਂ, ਇਹ ਸਿੱਖੀ ਦੇ ਅਸਲੀ ਰੂਪ ਨੂੰ ਦਰਸਾਉਂਦੀ ਹੈ। ਸਿੱਖ ਧਰਮ ਸਾਨੂੰ ਸਿਖਾਉਂਦਾ ਹੈ ਸੇਵਾ, ਸਰਬੱਤ ਦਾ ਭਲਾ ਅਤੇ ਇਨਸਾਨੀਅਤ ਨੂੰ ਸਭ ਤੋਂ ਉੱਪਰ ਰੱਖਣਾ। ਹਰਦੀਪ ਸਿੰਘ ਨੇ ਕੋਈ ਸ਼ੋਹਰਤ ਨਹੀਂ ਮੰਗੀ, ਕੋਈ ਕੈਮਰਾ ਨਹੀਂ ਚਲਾਇਆ। ਉਸਨੇ ਸਿਰਫ ਉਹ ਕੀਤਾ ਜੋ ਸਿੱਖੀ ਨੇ ਸਿਖਾਇਆ, ਮੁਸ਼ਕਲ ਵੇਲੇ ਕਿਸੇ ਦੀ ਮਦਦ ਕਰਨੀ। ਜਦੋਂ ਕਿਸੇ ਨੂੰ ਮਦਦ ਦੀ ਲੋੜ ਹੋਵੇ ਤਾਂ ਸੋਚੋ ਨਹੀਂ, ਆਪਣਾ ਕਰਮ ਕਰੋ। ਜੋ ਮੁਸੀਬਤ ਨਾਲ ਨਸਲ, ਰੰਗ ਅਤੇ ਧਰਮ ਨਹੀਂ ਵੇਖਦੇ, ਸਿਰਫ ਇਨਸਾਨੀਅਤ ਵੇਖਦੇ ਨੇ। ਮਾਨਸ ਕੀ ਜਾਤ ਸਭੈ ਏਕੋ ਪਹਿਚਾਨਬੋ।
ਜਦੋਂ ਇਹ ਖਬਰ ਸਾਹਮਣੇ ਆਈ ਤਾਂ ਸੋਸ਼ਲ ਮੀਡੀਆ ਤੇ ਤਾਂ ਲੋਕਾਂ ਦੇ ਰਿਐਕਸ਼ਨਸ ਆਉਣ ਲੱਗੇ। "Proud to be Sikh, this is real humanity" ਅਤੇ "ਵਾਹਿਗੁਰੂ ਮਿਹਰ ਕਰੇ" ਵਰਗੇ ਕਮੈਂਟ ਹਰ ਪਾਸੇ ਦਿਖਾਈ ਦਿੱਤੇ। ਪਰ ਹਰਦੀਪ ਸਿੰਘ ਦਾ ਜਵਾਬ ਬਹੁਤ ਸਾਦਾ ਸੀ। ਉਸ ਨੇ ਕਿਹਾ ਕਿ ਮੈਂ ਕੁਝ ਵੀ ਖਾਸ ਨਹੀਂ ਕੀਤਾ, ਮੈਂ ਸਿਰਫ ਉਹੀ ਕੀਤਾ ਜੋ ਸਿੱਖੀ ਨੇ ਮੈਨੂੰ ਸਿਖਾਇਆ ਹੈ। ਉਸਨੇ ਕਿਹਾ ਕਿ ਉਸਨੇ ਸਿਰਫ ਆਪਣਾ ਫਰਜ਼ ਨਿਭਾਇਆ ਹੈ। ਸਲੂਟ ਹੈ ਇਸ ਸਿੱਖ ਟੈਕਸੀ ਡਰਾਈਵਰ ਦੀ ਹਿੰਮਤ ਨੂੰ। ਇਸ ਕਹਾਣੀ ਤੋਂ ਸਾਨੂੰ ਇਹ ਸਿੱਖਣ ਨੂੰ ਮਿਲਦਾ ਹੈ ਕਿ ਇਨਸਾਨੀਅਤ ਕਿਸੇ ਟੈਂਪਰੇਚਰ ਦੀ ਡਿਗਰੀ ਜਾਂ ਪੋਜੀਸ਼ਨ ਦੀ ਮੁਹਤਾਜ ਨਹੀਂ ਹੁੰਦੀ। ਕਈ ਵਾਰ ਸਹੀ ਸਮੇਂ ਤੇ ਲਿਆ ਗਿਆ ਇੱਕ ਫੈਸਲਾ ਦੋ ਜ਼ਿੰਦਗੀਆਂ ਬਚਾ ਸਕਦਾ ਹੈ। ਸਿੱਖੀ ਸਿਰਫ ਕਿਤਾਬਾਂ ਜਾਂ ਗੱਲਾਂ ਤੱਕ ਸੀਮਿਤ ਨਹੀਂ, ਇਹ ਕਰਮਾਂ ਵਿੱਚ ਨਜ਼ਰ ਆਉਂਦੀ ਹੈ, ਜਿਵੇਂ ਕਿ ਇਸ ਸਿੱਖ ਟੈਕਸੀ ਡਰਾਈਵਰ ਦੇ ਕਰਮਾਂ ਵਿੱਚ। ਜੇ ਤੁਹਾਨੂੰ ਵੀ ਇਸ ਵੀਰ ਦੀ ਕਹਾਣੀ ਨੇ ਪ੍ਰਭਾਵਿਤ ਕੀਤਾ ਹੈ ਤਾਂ ਇਸ ਵੀਡੀਓ ਨੂੰ ਸ਼ੇਅਰ ਕਰਨਾ, ਤਾਂ ਜੋ ਦੁਨੀਆ ਨੂੰ ਪਤਾ ਲੱਗ ਸਕੇ ਕਿ ਇਨਸਾਨੀਅਤ ਅਜੇ ਜਿਉਂਦੀ ਹੈ। ਜੇ ਇਸ ਨੇ ਤੁਹਾਨੂੰ ਸਿੱਖ ਹੋਣ ਤੇ ਮਾਣ ਮਹਿਸੂਸ ਕਰਵਾਇਆ ਜਾਂ ਫਿਰ ਇਨਸਾਨੀਅਤ ਤੇ ਭਰੋਸਾ ਵਧਾਇਆ, ਤਾਂ ਇਸ ਵੀਡੀਓ ਨੂੰ ਲਾਈਕ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਇਸ ਕਹਾਣੀ ਨੂੰ ਹੋਰਾਂ ਨਾਲ ਸ਼ੇਅਰ ਕਰੋ, ਤਾਂ ਜੋ ਦੁਨੀਆ ਜਾਣ ਸਕੇ ਕਿ ਸਿੱਖੀ ਦਾ ਅਸਲੀ ਮਤਲਬ ਕੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।